ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਤੇ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਹਿਲਾ ਦੀ ਕੁੱਟਮਾਰ ਉਸਦੇ ਪਤੀ ਦੇ ਵੱਲੋਂ ਕੀਤੀ ਗਈ ਤੇ ਜਦੋਂ ਮਹਿਲਾ ਦੇ ਵੱਲੋਂ ਸਵਾਲ ਜਵਾਬ ਚੁੱਕੇ ਗਏ ਤਾਂ ਉਸ ਤੋਂ ਬਾਅਦ ਪਤੀ ਦੇ ਵੱਲੋਂ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਕੁੱਟਿਆ ਗਿਆ। ਜੀ ਹਾਂ, ਜਦੋਂ ਪੇਕਾ ਪਰਿਵਾਰ ਕੁੜੀ ਨੂੰ ਬਚਾਉਣ ਦੇ ਲਈ ਆਇਆ ਤਾਂ ਉੱਥੇ ਹੀ ਜੀਜੇ ਦੇ ਵੱਲੋਂ ਜੋ ਕਿ ਆਪਣੇ ਸਾਲੇ ਦੀ ਕੁੱਟਮਾਰ ਕੀਤੀ ਗਈ ਤੇ ਇਸ ਤੋਂ ਬਾਅਦ ਮਹਿਲਾ ਦਾ ਜੋ ਕਿ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਜੋ ਮੇਰਾ ਪਤੀ ਹੈ ਉਹ ਨਸ਼ੇ ਵੇਚਦਾ ਹੈ ਤੇ ਮੇਰੇ ਨਾਲ ਕੁੱਟਮਾਰ ਵੀ ਕਰਦਾ ਹੈ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਜਾ ਰਹੀ ਹੈ, ਲੜਕੇ ਦੇ ਖਿਲਾਫ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ ਕਿ ਜੋ ਮੇਰਾ ਪਤੀ ਹੈ ਉਹ ਨਸ਼ੇ ਵੀ ਵੇਚਦਾ ਹੈ ਤੇ ਹੋਰ ਵੀ ਕਈ ਇਲੀਗਲ ਕੰਮ ਕਰਦਾ ਤੇ ਮੈਨੂੰ ਮਾਰਦਾ ਕੁੱਟਦਾ ਵੀ ਹੈ। ਤੇ ਜੋ ਪਤਨੀ ਹੈ ਉਸ ਦੇ ਵੱਲੋਂ ਪਤੀ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਹੈ। ਤੇ ਉੱਥੇ ਹੀ ਜਦੋਂ ਜੋ ਉਸ ਲੜਕੀ ਦਾ ਭਰਾ ਸੀਗਾ ਆਪਣੀ ਭੈਣ ਨੂੰ ਬਚਾਉਣ ਦੇ ਲਈ ਆਂਦਾ ਹੈ ਤਾਂ ਜੋ ਉਸ ਦਾ ਪਤੀ ਹੈ ਉਸ ਦੇ ਨਾਲ ਵੀ ਮਾਰ ਕੁਟਾਈ ਕਰਦਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਹੁਣ ਮਹਿਲਾ ਦੇ ਵੱਲੋਂ ਐਫ ਆਈ ਆਰ ਦਰਜ ਕਰਵਾ ਲਿੱਤੀ ਗਈ ਹੈ ਤੇ ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਇਹ ਜੋ ਵਿਅਕਤੀ ਹੈ ਇਸ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਤੇ ਪੀੜਿਤ ਮਹਿਲਾ ਨੇ ਦੱਸਿਆ ਕਿ ਜਦੋਂ ਉਹ ਆਪਣੇ ਮਾਇਕੇ ਆਈ ਤਾਂ ਪਤੀ ਵੱਲੋਂ ਉਸ ਦੇ ਪਿਓ ਅਤੇ ਭਰਾ ਨੂੰ ਜਾਨੋਂ ਮਾਰਨ ਦੀ ਵੀ ਕਿੰਨੀਆਂ ਜੋ ਕਿ ਧਮਕੀਆਂ ਪਤੀ ਦੇ ਵੱਲੋਂ ਦਿੱਤੀ ਗਈ।
ਮੇਰਾ ਹਸਬੈਂਡ ਜਿਹੜਾ ਹੈਗਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ, ਤੇ ਮੈਨੂੰ ਪਤਾ ਲੱਗਾ ਸੀ ਕਿ ਇਹ ਇੱਦਾਂ ਦੇ ਕੰਮ ਕਰ ਰਿਹਾ। ਇਹਨੂੰ ਮੈਂ ਮਨਾ ਕੀਤਾ, ਦੋ ਤਿੰਨ ਵਾਰੀ ਮਨਾ ਕੀਤਾ, ਨਹੀਂ ਹਟਿਆ। ਫਿਰ ਇੱਕ ਵਾਰੀ ਇਹਨੇ ਮੈਨੂੰ ਇੱਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉੱਧਰੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੌੜਾ ਹੋ ਗਿਆ ਸੀ। ਉੱਤੋਂ ਮੈਂ ਬਿਮਾਰ ਹੈਗੀ ਸੀ ਤੇ ਫਿਰ ਮੁਹੱਲਿਓਂ ਜਿੱਥੇ ਆਪਾਂ ਰਹੀਦਾ ਸੀ ਨਾ ਕਿਰਾਏ 'ਤੇ, ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇੱਦਾਂ ਤੁਹਾਡੀ ਕੁੜੀ ਨੂੰ ਕੁੱਟ ਕੱਟ ਕੇ ਚੱਲ ਗਿਆ। ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ। ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੂਜ ਕਰਵਾਇਆ। ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ। ਮੈਂ ਕਿਹਾ ਮੈਂ ਘਰ ਨਹੀਂ ਆਉਣਾ, ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਉਣਾ। ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ। ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦਿੰਦਾ, ਆਪਣਾ ਪਿਆ- ਭਰਾ ਤੇ ਪਿਓ ਬਚਾ ਲਈ। ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਲ ਹੀ ਜਾਂਦਾ, ਉੱਥੇ ਜਾ ਕੇ ਇਹਨੂੰ ਧਮਕੀਆਂ ਲਾਊਗਾ, ਆਪਣੀ ਭੈਣ ਨੂੰ ਕਹਿ ਦੇ ਤਲਾਕ ਦੇ ਦੇ। ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹਿ ਤਲਾਕ ਦੇ ਦੇ। ਤੇ ਇਹਨੇ ਕਿਹਾ ਕਿ ਆਪਾਂ ਕੋਰਟ 'ਚ ਕੇਸ ਲਾਇਆ, ਭਰਾ ਮੇਰੇ ਨੇ ਕਿਹਾ ਕੋਰਟ 'ਚ ਕੇਸ ਲਾਇਆ ਆ ਵਾ। ਤੇ ਕਹਿੰਦਾ ਨਹੀਂ, ਮੈਨੂੰ ਕੁਛ ਨਹੀਂ ਪਤਾ ਕੋਰਟ 'ਚ ਲੱਗਾ ਕਿ ਨਹੀਂ, ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ। ਜ਼ਿਆਦਾ ਜਿਹਨੂੰ ਕਹਿ ਦੇ ਨਾ ਬਹੁਤ। ਹੁਣ ਵੀ ਮਤਲਬ ਕਿ ਉਹ ਕਿਸੇ ਨਾ ਕਿਸੇ ਦੇ ਨੰਬਰ ਤੋਂ, ਹੁਣ ਮੇਰੀ ਬਲੌਕ ਲਿਸਟ ਚੈੱਕ ਕਰ ਲਓ, ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਕਿ, ਅਹ ਜਿੱਦਣ ਮੇਰੇ ਭਰਾ ਨੂੰ ਕੁੱਟਿਆ ਨਾ, ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਵੇਖ ਕੇ ਮਜ਼ਾ ਆਇਆ ਕਿ ਨਹੀਂ ਆਇਆ, ਇਦਾਂ ਅੱਗੋਂ।
ਕਾਹਦੀ ਗੱਲੋਂ ਕੁੱਟਿਆ ਗਿਆ ਭਰਾ ਨੂੰ, ਉਹ ਦੱਸਿਆ?
ਮੈਂ ਆਪਣੇ ਘਰ ਆਈ ਹੋਈ ਆ, ਤੂੰ ਵਾਪਸ ਨਹੀਂ ਆਉਣੀ। ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉਹ ਤੜਫੂੰਗੀ, ਮੈਂ ਕੋਈ ਨਾ ਕੋਈ ਕੁਛ ਕਰੂੰਗੀ, ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਹੈ।
ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਵਾ, ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਵੀ ਅੱਜ ਮੈਂ ਵੀਹ ਤੋਂ ਪੱਚੀ ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹੈਗਾ। ਠੀਕ ਹੈ, ਜੇ ਮੈਂ ਥਾਣੇ ਵਾਲੇ ਬੰਨੇ ਜਾਂਦਾ ਵਾਂ, ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ, ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਹੈ। ਮੈਂ ਤੇ ਇਹੋ ਹੀ ਬਸ ਹੁਣ ਸੋਚਿਆ ਹੋਇਆ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ, ਕਿਉਂਕਿ ਅੱਜ ਤੀਹ ਦਿਨ ਹੋ ਗਏ ਆ ਵੀ ਤੁਸੀਂ ਹਿਸਾਬ ਲਾ ਲਓ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ।
ਕਾਰਨ ਕੀ ਸਮਝਦੇ ਹੋ?
ਕਾਰਨ ਦੇਖੋ ਜੀ, ਉਹ ਹੈਗਾ ਵਾ ਨਸ਼ੇਬਾਜ਼ ਬੰਦਾ, ਠੀਕ ਆ। ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਵਿਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣ ਦੇ ਆ ਵੀ ਉਹਨੂੰ ਪਤਾ ਵੀ ਇਹਦੇ ਕੋਲ ਦਸ ਮੁੰਡੇ ਨਿਕਲ ਆਉਣੇ ਆ, ਆਪਾਂ ਇਹਦਾ ਸਾਥ ਦਿੰਨੇ ਆ। ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਏਐਸਆਈ ਵਗੈਰਾ ਜੋ ਜੋ ਵੀ ਹੈਗੇ ਆ।
ਸਰ, ਅਹ ਝਗੜਾ
ਕਾਰਨ ਦੇਖੋ ਜੀ, ਜੇ ਤੇਰੇ 'ਚ ਵੀ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ, ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਬੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ। ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਬਕਾਇਦਾ, ਨੌ ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ, ਤੇ ਕੁੜੀ ਅੱਜ ਕਾਇਮ ਹੋ ਗਈ ਆ।
ਮੁੰਡਿਆਂ ਨੂੰ ਕਾਹਦੀ ਗੱਲੋਂ ਕੁੱਟਦਾ?
ਮੁੰਡੇ ਨੂੰ ਕੁੱਟਦਾ ਨਹੀਂ, ਹੁਣ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੂਈ ਚੁੱਭੇਗੀ। ਉਹ ਇਹ ਸ਼ਰੀਫ ਬੰਦਾ ਕਿਸੇ ਨੂੰ ਕੁਝ ਕਹਿੰਦਾ ਨਹੀਂ, ਉਹ ਮੂੰਹ ਚੁੱਕ ਕੇ ਇਹਦੇ ਵੱਲ ਤੁਰ ਪਊਗਾ।
ਹੂੰ
ਉਹਨੇ ਇੱਕ ਵਾਰੀ ਨਹੀਂ, ਸਾਨੂੰ ਛੇ ਸਾਲ ਹੋ ਗਏ, ਉਹਨੇ ਮੈਨੂੰ ਫੋਨ ਕਰਕੇ ਕਹਿਣਾ ਮੈਂ ਚੱਲਾ ਹੀ ਤੇਰੇ ਮੁੰਡੇ ਵੱਲ। ਅਸੀਂ ਡਰ ਜਾਈਦਾ, ਘਬਰਾ ਜਾਈਦਾ ਵਾ, ਫੇਰ ਜਾ ਕੇ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਮੰਗ ਕਰਦੇ ਹਾਂ ਸਾਨੂੰ ਇਹਦੇ ਉੱਤੋਂ ਖਤਰਾ ਹੈਗਾ।
ਮੰਗ ਕੀ ਕਰਦੇ ਹੋ?
ਅੱਜ ਅਸੀਂ ਵੀਹ ਤੋਂ ਪੱਚੀ ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ। ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੁਸੀਂ ਅੰਦਰੋਂ ਜਿੰਦਰਾ ਮਾਰ ਲਓ, ਆਪਾਂ ਆਉਂਦੇ ਆ, ਆਉਂਦਾ ਕੋਈ ਨਹੀਂ ਹੈਗਾ।
ਗੱਲਬਾਤ ਇੱਦਾਂ ਹੋਈ ਸੀਗੀ, ਜਿੱਦਾਂ ਮੇਰਾ ਜੀਜਾ ਹੈਗਾ ਜੇ ਅਤੇ ਉਹ ਨਾ ਉਹਨਾਂ ਦੀ ਆਪਸ 'ਚ ਮੈਟਰ ਹੈਗਾ, ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ। ਆਪਣਾ ਮੇਰੀ ਸਿਸਟਰ ਨਾਲ ਆਪਸ 'ਚ ਉਹਨਾਂ ਦਾ ਮੈਟਰ ਹੈਗਾ, ਜੀਜੇ ਦਾ ਅਤੇ ਸਿਸਟਰ ਦਾ ਮੈ ਮੈਟਰ ਹੈਗਾ ਉਹਨਾਂ ਦਾ। ਤੇ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ, ਕਦੀ ਮਾਰ ਕੁੱਟ ਕ ਦੋ ਤਿੰਨ ਵਾਰੀ ਉਹਨੇ ਕੀਤੀ ਮੇਰੇ ਨਾਲ। ਅਤੇ ਇਸ ਕਰਕੇ ਵੀ ਮੈਂ ਇਹ ਅਤੇ ਜਿੱਦਾਂ ਕਿ ਹੁਣ ਮੈਂ ਉੱਦਣ ਦਰਬਾਰ ਸਾਹਿਬ ਤੋਂ ਮੈਂ ਬਾਈ ਤਰੀਕ ਨੂੰ ਆ ਰਿਹਾ ਸੀਗਾ ਕੰਮ ਕਰਕੇ, ਸਵੇਰੇ ਦਸ ਵਜੇ, ਸਾਢੇ ਦਸ ਵਜੇ ਮੈਂ ਉੱਥੋਂ ਛੁੱਟੀ ਕਰਕੇ ਆਇਆ ਸੀਗਾ ਅਤੇ ਬਾਰਿਸ਼ ਹੋ ਰਹੀ ਸੀ ਅਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ।
ਭਾਈ ਪਤਾ ਕੀ
ਮੈਂ ਕਿਹਾ ਚੱਲ ਆਟੋ ਕਰ ਲੈਂਦੇ ਹਾਂ, ਆਟੋ ਕਰਕੇ ਮੈਂ ਘਰ ਚੱਲ ਜਾਂਦਾ। ਉੱਧਰੋਂ ਤਿੰਨ ਮੁੰਡੇ ਆਏ, ਦੋ ਦੋ ਦਾ ਤਾਂ ਪਤਾ ਨਹੀਂ ਸੀ, ਇੱਕ ਤਾਂ ਲੱਕੀ ਹੈਗਾ ਸੀ, ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ। ਉਹਨਾਂ ਨੇ ਨਾ ਪਿੱਛੋਂ ਆਉਂਦੇ ਮੇਰੇ ਨਾ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ। ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ 'ਤੇ ਉਹਨਾਂ ਨੇ ਮੁੱਕਾ ਮਾਰਿਆ। ਜਦੋਂ ਉਹਨਾਂ ਨੇ ਮੇਰੇ ਨੱਕ 'ਤੇ ਮੁੱਕਾ ਮਾਰਿਆ, ਮੈਂ ਡਿੱਗ ਪਿਆ ਉੱਥੇ ਹੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ 'ਤੇ ਬਿਠਾਇਆ। ਮੋਟਰਸਾਈਕਲ 'ਤੇ ਬਿਠਾ ਕੇ ਉਹ ਮੈਨੂੰ ਆਪਣੇ ਮੁਹੱਲੇ ਲੈ ਗਏ ਕਿੱਤੇ ਦੇ ਵਿੱਚ, ਅਤੇ ਉੱਥੇ ਉਹਨਾਂ ਦੀ ਪਾਰਕ ਹੈਗੀ ਸੀ, ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਬੈਟ ਬੂਟ ਮਾਰੇ, ਵਾਧੂ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ।
ਕਾਹਦੀ ਗੱਲੋਂ ਕੀਤੀ ਗਈ ਤੁਹਾਡੇ ਨਾਲ?
ਹਾਂਜੀ,
ਕਾਹਦੀ ਗੱਲੋਂ?
ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ, ਭੈਣ ਦਾ ਤੇ ਜੀਜੇ ਦਾ, ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਗ ਪਈ। ਉਹ ਫਿਰ ਧਮਕੀਆਂ ਲਾਉਣ ਲੱਗ ਪਿਆ ਫੋਨ ਤੇ ਵੀ ਮੇਰਾ ਅ, ਤਲਾਕ ਕਰਾਓ, ਤਲਾਕ ਕਰਾਓ, ਤਲਾਕ ਕਰਾਓ। ਮੌਕੇ ਤੇ ਜਦੋਂ ਮਿਲਦਾ ਹੈ ਮੈਨੂੰ ਰਾਹ ਦੇ ਵਿੱਚ, ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ।
ਜਿਹਦਾ ਕੇਸ ਚੱਲਣ ਡਿਆ?
ਕੇਸ ਇਹਦਾ ਕਚਹਿਰੀ ਦੇ ਵਿੱਚ ਚੱਲਦਾ ਪਿਆ ਹੈ। ਹਾਂਜੀ।
ਹੁਣ ਤੁਹਾਡੇ ਨਾਲ ਕਿਹੜੀ ਕੁੱਟਮਾਰ ਹੋਈ, ਉਹਦੀ ਕੰਪਲੇਂਟ
ਕੁੱਟਮਾਰ ਉਹਨਾਂ ਨੇ ਮੇਰੇ ਨਾਲ ਕੀਤੀ ਆ, ਮੇਰੇ ਕੋਲ ਵੀਡੀਓ ਵੀ ਪਈਆਂ ਸਾਰੇ, ਕੰਪਲੇਂਟ ਵੀ ਸਾਰੀ ਕੋਈ ਕੀਤੀ ਹੋਈ ਆਪਾਂ ਬੀ ਡਿਵੀਜ਼ਨ ਥਾਣੇ ਵਿੱਚ।
ਕੰਪਲੇਂਟ ਕੀਤੀ ਤੁਸੀਂ? ਹੂੰ, ਤੇ ਕੀ ਪੁਲਿਸ ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ। ਨਿਗਰਾਨੀ ਆਪਾਂ ਥੋੜ੍ਹਾ ਰੱਖਣੀ, ਪੁਲਿਸ ਵਾਲੇ ਤੁਸੀਂ ਜੇ, ਅਸੀਂ ਥੋੜ੍ਹਾ ਗੇ ਪੁਲਿਸ ਵਾਲੇ।
ਮੰਗ ਕੀ ਕਰਦੇ ਹੋ?
ਮੰਗ ਬਸ ਇਹੋ ਆ ਵੀ ਸਾਨੂੰ ਮੰਗ ਇਹੋ ਆ ਵੀ ਸਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਸੀਂ ਘਰੋਂ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਇਦਾਂ ਹੀ ਧਮਕੀ ਲਾਈ ਜਾਂਦਾ ਉਹਦੇ ਵੱਲੋਂ। ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ, ਮੈਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫਰੀ ਦਾ, ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ, ਭਰਾ ਨੂੰ ਵੀ ਦਿੰਦਾ, ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਣ ਦਿਆ ਧਮਕੀਆਂ।
ਅ, ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ, ਜਿਸ ਸੰਬੰਧੀ ਸਾਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ। ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮੁਦਈ ਪਾਰਟੀ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।